Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵਾਂ ਸਟਾਕ ਆ ਗਿਆ ਜੀ ਕੰਬਲਾਂ ਦਾ। ਪਹਿਲਾਂ ਸਟਾਕ ਖਤਮ ਹੋ ਗਿਆ ਸੀਗਾ, ਦੁਸ਼ਹਿਰਾ ਸੇਲ ਚੱਲੀ ਜਾਂਦੀ ਹੈ ਸਾਡੇ ਕੋਲੇ। ਕੰਬਲ ਦੇਖੋ ਕਿੰਨੇ ਸ਼ਾਨਦਾਰ ਹੈ ਇਹਦੇ ਵਿੱਚ। ਆਹ ਦੇਖੋ ਜੀ, ਆਹ ਵੈਰਾਈਟੀ ਹੈਗੀ ਹੈਗੀ ਆਪਣੇ ਕੋਲੇ ਸੇਲ ਮੇਲੇ ਦੇ ਉੱਤੇ, ਜਿਹੜੀ ਆਮ ਪੰਜ ਸਾਢੇ ਪੰਜ ਸੌ ਕੰਬਲ ਵਿਕਦਾ ਹੈਗਾ, ਸਾਢੇ ਤਿੰਨ ਸੌ ਰੁਪਏ ਦਾ ਕੰਬਲ ਹੈ ਜੀ ਸੇਲ ਦੇ ਉੱਤੇ। ਸਾਢੇ ਤਿੰਨ ਸੌ ਰੁਪਏ ਦੇ ਵਿੱਚ ਸਟਾਕ ਦੇਖੋ ਜੀ, ਸਟਾਕ ਫੁੱਲ ਆ ਗਿਆ ਸਾਡੇ ਕੋਲੇ। ਨਵੇਂ ਦੁਬਾਰੇ ਸਟਾਕ ਗਡਾਊਨ ਚ ਤੁਹਾਨੂੰ ਸਟਾਕ ਦਿਖਾ ਰਹੇ ਆ, ਸਾਡੇ ਕੋਲ ਸਟਾਕ ਫੁੱਲ ਆ ਚੁੱਕਾ ਇਹਦੇ ਵਿੱਚ। ਡਿਜ਼ਾਈਨ ਇੱਕ ਤੋਂ ਇੱਕ ਵਧੀਆ ਆਏ ਹੋਏ ਨੇ ਸਾਰੇ ਇਹਦੇ ਵਿੱਚ, ਇੱਕ ਤੋਂ ਇੱਕ ਡਿਜ਼ਾਈਨ ਵਧੀਆ ਜੀ। ਦੇਖੋ ਸਟਾਕ ਨਵੇਂ ਦੁਬਾਰੇ ਆ ਗਿਆ ਜੀ ਦੁਸ਼ਹਿਰਾ ਸੇਲ ਦੇ ਉੱਤੇ। ਸਾਢੇ ਤਿੰਨ ਸੌ ਰੁਪਏ ਦਾ ਕੰਬਲ ਹੈ ਜੀ ਇਹ। ਆਨਲਾਈਨ ਡਿਲੀਵਰੀ ਹੁੰਦੀ ਹੈ ਜੀ, ਆਨਲਾਈਨ ਖਰਚਾ ਬਾਹਲਾ ਪੈ ਜਾਂਦਾ, ਕੰਬਲ ਭਾਰੀ ਹੈਗਾ। ਆ ਕੇ ਲਿਜਾਣਾ ਪਊਗਾ ਜੀ ਦੇਖ ਕੇ ਦੁਕਾਨ ਤੋਂ ਆ ਕੇ। ਸਿੰਗਲ ਕੰਬਲ ਹੈਗਾ, ਪੂਰਾ ਵੱਡੇ ਸਾਈਜ਼ ਦਾ, ਪੂਰਾ ਵਧੀਆ। ਰੇਟ ਸਿਰਫ ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਦੇ ਵਿੱਚ ਹੈ ਜੀ। ਬਹੁਤ ਹੀ ਰੰਗ ਤੇ ਡਿਜ਼ਾਈਨ, ਪਹਿਲਾਂ ਰੰਗ ਡਿਜ਼ਾਈਨ ਦੇ ਵਿੱਚੋਂ ਖਤਮ ਹੋ ਗਏ ਸੀਗੇ, ਨਵੇਂ ਦੁਬਾਰੇ ਰੰਗ ਡਿਜ਼ਾਈਨ ਬਹੁਤ ਆ ਗਏ ਜੀ। ਅੱਜ ਨਵਾਂ ਸਟਾਕ ਖੁੱਲ੍ਹ ਚੁੱਕਿਆ ਹੈਗਾ, ਛੇਤੀ ਆਓ ਤੇ ਦੁਸ਼ਹਿਰਾ ਵੀ ਆਈ ਜਾਂਦਾ ਛੇਤੀ ਛੇਤੀ, ਉਹ ਤੋਂ ਪਹਿਲਾਂ ਪਹਿਲਾਂ ਲੈ ਕੇ ਜਾਓ ਸਟਾਕ, ਨਵੇਂ ਤੋਂ ਨਵੇਂ ਸਟਾਕ ਸਾਰੇ ਜੀ। ਇਹ ਸਿਰਫ ਸਾਢੇ ਤਿੰਨ ਸੌ ਦਾ ਕਰਤਾ ਜੀ ਇਹ। ਇੱਕੇ ਤੋਂ ਹੋਰ ਭਾਰੀ ਕੁਆਲਿਟੀ ਹੈ ਜਿਹੜੀ ਆਮ ਹੀ ਇਹ ਸਾਢੇ ਛੇ ਛੇ ਸੱਤ ਸੱਤ ਸੌ ਰੁਪਏ ਦਾ ਕੰਬਲ ਵਿਕਦਾ ਹੈਗਾ। ਆਹ ਦੇਖੋ ਜੀ, ਇਹ ਤੋਂ ਹੋਰ ਵਧੀਆ ਕੁਆਲਿਟੀ ਦੇ ਵਿੱਚ ਨੇ, ਭਾਰੀ ਕੁਆਲਿਟੀ ਹੈਗੀ। ਇਹ ਕਰਤਾ ਜੀ ਸਿਰਫ ਚਾਰ ਸੌ ਰੁਪਏ ਦਾ। ਵੈਰਾਈਟੀ ਦੋਨਾਂ 'ਚ ਹੀ ਵਾਧੂ ਆ ਗਈ ਹੈਗੀ, ਚਾਰ ਸੌ ਵਾਲੇ 'ਚ ਵੀ ਆ ਗਈ ਤੇ ਸਾਢੇ ਤਿੰਨ ਸੌ ਵਾਲੇ 'ਚ ਵੀ ਆ ਗਈ ਵੈਰਾਈਟੀ। ਫੁੱਲ ਡਿਜ਼ਾਈਨ ਤੇ ਫੁੱਲ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਇਹ। ਇਹ ਹੈਗਾ ਜੀ ਚਾਰ ਸੌ ਵਾਲੇ 'ਚ। ਸਕਰੀਨਸ਼ਾਟ ਲਾਓ, ਸਾਵਾਂ ਡਿਜ਼ਾਈਨ, ਸਾਵਾਂ ਕਲਰ, ਛੇਤੀ ਆ ਕੇ ਤੇ ਛੇਤੀ ਲੈ ਕੇ ਜਾਓ ਜੀ। ਡਿਜ਼ਾਈਨ ਇੱਕ ਤੋਂ ਇੱਕ ਵਧੀਆ ਸਾਰੇ ਇਹਦੇ ਵਿੱਚ, ਸ਼ਾਨਦਾਰ ਡਿਜ਼ਾਈਨ ਆਏ ਹੋਏ ਸਾਰੇ। ਚਾਰ ਸੌ ਰੁਪਏ ਦੇ ਵਿੱਚ ਪੂਰਾ ਹੈਵੀ ਕੁਆਲਿਟੀ ਹੈ ਜੀ ਇਹ। ਸਾਡੇ ਵੱਡਾ ਸਾਈਜ਼ ਹੈ ਪੂਰਾ ਜੀ, ਛੇ ਸਾਢੇ ਛੇ ਸੌ ਵਿਕਦਾ ਆਮ ਹੀ ਇਹ।
ਪੂਰਾ ਵੱਡੇ ਸਾਈਜ਼ 'ਚ ਹੈ ਜੀ ਨਾਲੇ।
ਆਪਣਾ ਰੇਟ ਸਿਰਫ ਚਾਰ ਸੌ ਰੁਪਏ ਲੱਗਿਆ ਹੋਇਆ ਜੀ ਸੇਲ ਵੇਲੇ ਦੇ ਉੱਤੇ ਜੀ। ਦੋਨੇ ਕੁਆਲਿਟੀਆਂ ਫੁੱਲ ਮਾਲ ਪਹੁੰਚ ਚੁੱਕਿਆ ਜੀ, ਸਾਢੇ ਤਿੰਨ ਸੌ ਵਾਲਾ ਤੇ ਚਾਰ ਸੌ ਵਾਲਾ। Bhraava Di Hatti ਦੇ ਉੱਤੇ ਸੇਲ ਵੇਲਾ ਚੱਲੀ ਜਾਂਦਾ ਜੀ।
Bhraava Di Hatti, bus stand road, Maur Mandi.